ਜਿੱਥੇ ਇੱਕ ਪਾਸੇ America ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ America ਦੇ ਵਿੱਚ ਰਹਿ ਰਹੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਦੇ ਕਈ ਨੌਜਵਾਨ ਹਾਲੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ America ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤੇ ਰਾਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਇੱਕ ਅਜਿਹੀ ਘਟਨਾ ਹੁਣ ਡੇਰਾਬੱਸੀ ਦੇ ਰਹਿਣ ਵਾਲੇ ਰਣਦੀਪ ਸਿੰਘ ਦੇ ਨਾਲ ਵਾਪਰੀ ਹੈ। ਰਣਦੀਪ ਸਿੰਘ ਦੀ ਕੰਬੋਡੀਆ ਦੇ ਵਿੱਚ ਮੌਤ ਹੋ ਗਈ ਹੈ, ਜਿਹੜਾ ਡੌਂਕੀ ਲਗਾ ਕੇ America ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਸਾਲ ਪਹਿਲਾਂ ਇਹ ਨੌਜਵਾਨ ਡੇਰਾਬੱਸੀ ਤੋਂ America ਜਾਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਕੰਬੋਡੀਆ ਦੇ ਵਿੱਚ ਇਹ ਨੌਜਵਾਨ ਪਿਛਲੇ ਅੱਠ ਮਹੀਨਿਆਂ ਤੋਂ ਰੁਕਿਆ ਹੋਇਆ ਸੀ, ਫਸਿਆ ਹੋਇਆ ਸੀ, ਜਿਸ ਤੋਂ ਬਾਅਦ ਬਿਮਾਰੀ ਦੇ ਕਾਰਨ ਇਹ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਕਿ ਪੁੱਤਰ ਦੀਆਂ ਆਖਰੀ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਤੁਹਾਨੂੰ ਦੱਸ ਦਈਏ ਕਿ ਡੇਰਾਬੱਸੀ ਦੇ ਪਿੰਡ ਸ਼ੇਖਪੁਰ ਕਲਾਂ ਦਾ ਰਹਿਣ ਵਾਲਾ ਹੈ ਰਣਦੀਪ ਸਿੰਘ, ਜਿਹੜਾ ਪਿਛਲੇ ਸਾਲ ਅਪ੍ਰੈਲ ਮਹੀਨੇ ਦੇ ਵਿੱਚ America ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਏਜੰਟ ਦੇ ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਏਜੰਟ ਦੇ ਵੱਲੋਂ ਤਰਤਾਲੀ ਲੱਖ ਰੁਪਏ ਲਏ ਗਏ ਨੇ। ਅੰਬਾਲਾ ਦਾ ਰਹਿਣ ਵਾਲਾ ਇਹ ਏਜੰਟ ਹੈ, ਉਸ ਦੇ ਵੱਲੋਂ ਵਿਦੇਸ਼ ਭੇਜਣ ਦੀਆਂ ਗੱਲਾਂ ਕੀਤੀਆਂ ਗਈਆਂ, ਭਰੋਸਾ ਦਿੱਤਾ ਗਿਆ ਕਿ ਨੌਜਵਾਨ ਨੂੰ ਇੱਕ ਨੰਬਰ ਦੇ ਵਿੱਚ ਜਿਹੜਾ ਵਿਦੇਸ਼ ਭੇਜਿਆ ਜਾਏਗਾ, ਪਰ ਪਿਛਲੇ ਅੱਠ ਮਹੀਨਿਆਂ ਤੋਂ ਇਹ ਨੌਜਵਾਨ ਕੰਬੋਡੀਆ ਦੇ ਵਿੱਚ ਫਸਿਆ ਹੋਇਆ ਸੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਦੇ ਵੱਲੋਂ ਏਜੰਟ ਨੂੰ ਵੀ ਕਿਹਾ ਗਿਆ ਕਿ ਇਸ ਨੌਜਵਾਨ ਨੂੰ ਜਾਂ ਤਾਂ ਵਾਪਸ ਲਿਆਂਦਾ ਜਾਵੇ ਜਾਂ ਇਸ ਨੂੰ ਅੱਗੇ America ਭੇਜ ਦਿੱਤਾ ਜਾਵੇ, ਪਰ ਏਜੰਟ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਇਸ ਪੂਰੀ ਗੱਲ ਦੇ ਉੱਤੇ ਕੋਈ ਜਿਹੜਾ ਫੈਸਲਾ ਨਹੀਂ ਲਿਆ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਕੰਬੋਡੀਆ ਦੇ ਵਿੱਚ ਇਨਫੈਕਸ਼ਨ ਕਾਰਨ ਬਿਮਾਰ ਹੋ ਜਾਂਦਾ ਹੈ। ਹਾਲਾਂਕਿ ਪਰਿਵਾਰ ਦਾ ਕਹਿਣਾ ਕਿ ਹਾਲੇ ਤੱਕ ਕਿਸੇ ਤਰੀਕੇ ਦੀ ਰਿਪੋਰਟ ਜਿਹੜੀ ਆ ਉਹ ਨਹੀਂ ਆਈ ਕਿ ਨੌਜਵਾਨ ਨੂੰ ਬਿਮਾਰ ਕਿਵੇਂ ਹੋ ਗਿਆ, ਇਸ ਨੂੰ ਕੋਈ ਇਨਫੈਕਸ਼ਨ ਹੋਈ ਸੀ ਜਾਂ ਫਿਰ ਕੋਈ ਹੋਰ ਬਿਮਾਰੀ ਦੇ ਜਿਹੜੀ ਹੈ ਇਸ ਕਾਰਨ ਇਹ ਨੌਜਵਾਨ ਬਿਮਾਰ ਹੋਇਆ ਸੀ। ਪਰ ਬੇਹੱਦ ਮੰਦਭਾਗੀ ਖਬਰ ਹੈ ਕਿ ਪੰਜਾਬ ਦੇ ਡੇਰਾਬੱਸੀ, ਮੋਹਾਲੀ ਦੇ ਕੋਲ ਪਿੰਡ ਸ਼ਹਿਰ ਪੈਂਦਾ ਡੇਰਾਬੱਸੀ, ਜਿੱਥੇ ਦੇ ਪਿੰਡ ਸ਼ੇਖਪੁਰ ਕਲਾਂ ਦਾ ਰਹਿਣ ਵਾਲਾ ਇਹ ਨੌਜਵਾਨ ਹੈ, ਜਿਹੜਾ ਇੱਕ ਸਾਲ ਪਹਿਲਾਂ ਤੋਂ ਹੀ ਘਰੋਂ ਨਿਕਲਿਆ ਹੈ ਤੇ America ਜਾਣ ਦੀ ਕੋਸ਼ਿਸ਼ ਕੀ ਕਰ ਰਿਹਾ ਸੀ ਤੇ ਡੌਂਕੀ ਰੂਟ ਦੇ ਰਾਹੀਂ ਏਜੰਟ ਦੇ ਵੱਲੋਂ ਇਸ ਨੌਜਵਾਨ ਨੂੰ America ਭੇਜਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ ਤੇ ਤਰਤਾਲੀ ਲੱਖ ਰੁਪਈਆ ਪਰਿਵਾਰ ਦੇ ਕੋਲੋਂ ਲੈ ਲਿਆ ਗਿਆ ਹੈ। ਨੌਜਵਾਨ ਦੇ ਪਰਿਵਾਰ ਨੇ ਏਜੰਟ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਤਾਂ ਭਾਰਤ ਲਿਆਂਦੀ ਜਾਵੇ ਤੇ ਨਾਲ ਦੀ ਨਾਲ ਉਸ ਏਜੰਟ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਕੰਬੋਡੀਆ ਦੇ ਵਿੱਚ ਇਹ ਨੌਜਵਾਨ ਪਿਛਲੇ ਅੱਠ ਮਹੀਨਿਆਂ ਤੋਂ ਫਸਿਆ ਹੋਇਆ ਸੀ, ਜਿੱਥੇ ਹੁਣ ਬਿਮਾਰੀ ਕਰਕੇ ਕੱਲ੍ਹ ਇਸ ਨੌਜਵਾਨ ਦੀ ਦੇਰ ਰਾਤ ਮੌਤ ਹੋ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਰਾਸਤੇ ਦੇ ਵਿੱਚ ਡਿੱਗਿਆ ਪਿਆ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਾਂਦਾ ਉੱਥੇ ਦੇ ਲੋਕਾਂ ਵੱਲੋਂ, ਤੇ ਜਦੋਂ ਇਸ ਨੌਜਵਾਨ ਦਾ ਪਾਸਪੋਰਟ ਦੇਖਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਸੰਪਰਕ ਕੀਤਾ ਜਾਂਦਾ। ਪਾਸਪੋਰਟ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਪਰਿਵਾਰ ਦੇ ਉੱਤੇ ਹੁਣ ਦੁੱਖ ਦਾ ਪਹਾੜ ਜਿਹੜਾ ਉਹ ਟੁੱਟਿਆ ਹੈ। ਪਰਿਵਾਰ ਰੋ ਰੋ ਕੇ ਆਪਣੇ ਪੁੱਤ ਨੂੰ ਆਖਰੀ ਰਸਮਾਂ ਨਿਭਾਉਣ ਦੀ ਜਿਹੜਾ ਹੈ ਉਹ ਅਪੀਲ ਸਰਕਾਰ ਨੂੰ ਕਰ ਰਿਹਾ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ ਤਾਂ ਕਿ ਇਸ ਨੌਜਵਾਨ ਦੀਆਂ ਆਖਰੀ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਸੋ ਲਗਾਤਾਰ ਹੀ ਜਿੱਥੇ ਇੱਕ ਪਾਸੇ ਅਮਰੀਕਨ ਸਰਕਾਰ ਦੇ ਵੱਲੋਂ, America ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਹੋਏ ਲੋਕਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਬੀਤੇ ਦਿਨਾਂ ਤੋਂ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਕਈ ਜਹਾਜ਼, ਤਿੰਨ ਜਹਾਜ਼ ਜਿਹੜੇ ਨੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀਆਂ ਨੂੰ ਲੈ ਕੇ ਲੈਂਡ ਹੋਏ ਨੇ, ਜਿਸ ਦੇ ਵਿੱਚ ਤਿੰਨ ਸੌ ਬੱਤੀ ਦੇ ਕਰੀਬ ਭਾਰਤੀਆਂ ਨੂੰ ਜਿਹੜਾ ਹੈ ਉਹ ਦੇਸ਼ ਨਿਕਾਲਾ ਦਿੱਤਾ ਗਿਆ। ਤੇ ਉਸ ਸਭ ਦੇ ਦਰਮਿਆਨ ਲਗਾਤਾਰ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕੁਝ ਨੌਜਵਾਨ ਹਾਲੇ ਵੀ ਡੌਂਕੀ ਰੂਟਾਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਜਿਹੜੇ ਉੱਥੇ ਲਗਾਤਾਰ ਕਈ ਘਟਨਾਵਾਂ ਦਾ ਸ਼ਿਕਾਰ ਹੋ ਰਹੇ ਨੇ। ਉੱਥੇ ਜੇਕਰ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਪੰਜ ਫਰਵਰੀ ਨੂੰ ਪਹਿਲਾ ਜਹਾਜ਼ ਲੈਂਡ ਕਰਦਾ ਹੈ ਤਾਂ ਉਸ ਤੋਂ ਬਾਅਦ ਸੱਤ ਫਰਵਰੀ ਨੂੰ ਇੱਕ ਖਬਰ ਆਉਂਦੀ ਹੈ ਕਿ ਅਜਨਾਲਾ ਦੇ ਇੱਕ ਨੌਜਵਾਨ ਦੀ ਗੁਆਂਟਾਨਾਮੋ ਦੇ ਵਿੱਚ ਮੌਤ ਹੋ ਗਈ ਹੈ, ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ। ਤੇ ਹੁਣ ਇਹ ਸਭ ਦੇ ਦਰਮਿਆਨ ਜਦੋਂ ਇੱਕ ਪਾਸੇ ਜਹਾਜ਼ ਲਗਾਤਾਰ ਭਾਰਤ ਪਹੁੰਚ ਰਹੇ ਨੇ ਭਾਰਤੀਆਂ ਨੂੰ ਲੈ ਕੇ, ਤੇ ਉਸ ਸਭ ਦੇ ਦਰਮਿਆਨ ਹੁਣ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਡੇਰਾਬੱਸੀ ਦੇ ਪਿੰਡ ਸ਼ੇਖਪੁਰ ਕਲਾਂ ਦਾ ਇਹ ਨੌਜਵਾਨ ਰਣਦੀਪ ਸਿੰਘ ਜਿਹੜਾ ਡੌਂਕੀ ਲਗਾ ਕੇ America ਜਾ ਰਿਹਾ ਸੀ, ਤਾਂ ਕੰਬੋਡੀਆ ਦੇ ਵਿੱਚ ਇਸ ਨੌਜਵਾਨ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ ਹੈ। ਤੇ ਪਰਿਵਾਰ ਹੁਣ ਰੋ ਰੋ ਕੇ ਅਪੀਲ ਕਰ ਰਿਹਾ ਸਰਕਾਰ ਨੂੰ ਕਿ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਭਾਰਤ ਲਿਆਉਣ ਦੀ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾਵੇ, ਸਰਕਾਰ ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੰਜਾਬ ਲੈ ਕੇ ਆਵੇ ਤਾਂ ਕਿ ਇਸ ਨੌਜਵਾਨ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪਰਿਵਾਰ ਦੇ ਵੱਲੋਂ ਨਿਭਾਈਆਂ ਜਾ ਸਕਣ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਏਜੰਟ ਜਿਸ ਦੇ ਵੱਲੋਂ ਝੂਠਾ ਵਾਅਦਾ ਕੀਤਾ ਗਿਆ, ਝੂਠੇ ਸੁਪਨੇ ਦਿਖਾਏ ਗਏ ਕਿ ਤਰਤਾਲੀ ਲੱਖ ਰੁਪਈਆ ਲੈ ਕੇ ਆਓ ਤੇ ਨੌਜਵਾਨ ਨੂੰ America ਭੇਜਿਆ ਜਾਏਗਾ, ਪਰ ਉਸ ਏਜੰਟ ਦੇ ਵੱਲੋਂ ਇਸ ਨੌਜਵਾਨ ਨੂੰ ਰਾਸਤੇ ਦੇ ਵਿੱਚ ਹੀ ਛੱਡ ਦਿੱਤਾ ਗਿਆ। ਪਿਛਲੇ ਅੱਠ ਮਹੀਨਿਆਂ ਤੋਂ ਇਹ ਨੌਜਵਾਨ ਸ਼ੇਖਪੁਰਾ ਸ਼ੇਖਪੁਰਾ ਦਾ ਰਹਿਣ ਵਾਲਾ ਨੌਜਵਾਨ ਕੰਬੋਡੀਆ ਦੇ ਵਿੱਚ ਫਸਿਆ ਹੋਇਆ ਸੀ, ਜਿਸ ਤੋਂ ਬਾਅਦ ਬੀਤੇ ਦਿਨ ਬਿਮਾਰੀ ਕਰਕੇ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਹਜੇ ਇਸ ਦੁਬਿਧਾ ਦੇ ਵਿੱਚ ਫਸਿਆ ਹੋਇਆ ਹੈ ਕਿ ਨੌਜਵਾਨ ਨੂੰ ਬਿਮਾਰੀ ਹੋਈ ਕਿਹੜੀ ਹੈ, ਕਿਵੇਂ ਬਿਮਾਰ ਹੋਇਆ, ਕੋਈ ਇਨਫੈਕਸ਼ਨ ਦਾ ਸ਼ਿਕਾਰ ਸੀ ਜਾਂ ਫਿਰ ਰਾਸਤੇ ਦੇ ਵਿੱਚ ਖਾਣ ਪੀਣ ਕਰਕੇ ਜਾਂ ਕਿਸੇ ਹੋਰ ਚੀਜ਼ਾਂ ਕਰਕੇ ਇਸ ਨੂੰ ਕੋਈ ਹੋਰ ਬਿਮਾਰੀ ਹੋਈ। ਤੇ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਲਗਾਤਾਰ ਸਰਕਾਰ ਨੂੰ ਅਪੀਲ ਕਰ ਰਿਹਾ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਭਾਰਤ ਲਿਆਂਦੀ ਜਾਵੇ। ਪਰ ਬੇਹੱਦ ਮੰਦਭਾਗੀ ਖਬਰ ਇਹ ਹੈ ਕਿ ਪੰਜਾਬ ਦਾ ਇੱਕ ਹੋਰ ਨੌਜਵਾਨ ਡੌਂਕੀ ਰੂਟ ਨੇ ਨਿਗਲ ਲਿਆ ਹੈ। ਡੌਂਕੀ ਰੂਟ ਦੇ ਉੱਤੇ ਇੱਕ ਹੋਰ ਪੰਜਾਬ ਦੇ ਨੌਜਵਾਨ ਨੇ ਆਪਣੇ ਸਾਹਸ ਜਿਹੜੇ ਨੇ ਉਹ ਛੱਡੇ ਨੇ। ਲਗਾਤਾਰ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹਾਲੇ ਵੀ ਡੌਂਕੀ ਰੂਟ ਦੇ ਉੱਤੇ ਪੰਜਾਬ ਦੇ ਸੈਂਕੜੇ ਨੌਜਵਾਨ ਜਿਹੜਾ ਨੇ ਉਹ ਫਸੇ ਹੋਏ ਨੇ। ਲਗਾਤਾਰ ਤੁਸੀਂ ਦੇਖ ਵੀ ਰਹੇ ਹੋਵੋਗੇ ਕਿ ਅਮਰੀਕਨ ਸਰਕਾਰ, ਡੋਨਲਡ ਟਰੰਪ ਲਗਾਤਾਰ ਕਾਰਵਾਈਆਂ ਕਰ ਰਹੇ ਨੇ। ਲਗਾਤਾਰ ਉਹਨਾਂ ਦੇ ਵੱਲੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਲੋਕ ਜਿਹੜਾ ਨੇ ਵਾਪਸ ਭੇਜੇ ਜਾ ਰਹੇ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਐਂਟਰ ਕਰ ਰਹੇ ਨੇ, ਤੇ ਜਿਹੜੇ ਹਜੇ ਕੁਝ ਦਿਨ ਪਹਿਲਾਂ ਹੀ America ਗਏ ਸੀ, ਪੰਦਰਾਂ ਦਿਨ, ਮਹੀਨਾ, ਦੋ ਮਹੀਨੇ, ਉਹਨਾਂ ਦੇ ਉੱਤੇ ਵੀ ਲਗਾਤਾਰ ਕਾਰਵਾਈਆਂ ਦਾ ਦੌਰ ਜਾਰੀ ਹੈ। ਲਗਾਤਾਰ ਟਰੰਪ ਸਰਕਾਰ ਉਹਨਾਂ ਨੂੰ ਵੀ ਹਿਰਾਸਤ 'ਚ ਲੈ ਕੇ ਵਾਪਸ ਭੇਜ ਰਹੀ ਹੈ। ਤਾਂ ਇਸ ਸਭ ਦੇ ਦਰਮਿਆਨ ਜਿੱਥੇ ਬੀਤੇ ਦਿਨ ਅਜਨਾਲਾ ਤੋਂ ਖਬਰ ਆਈ ਸੀ ਕਿ ਅਜਨਾਲਾ ਦਾ ਇੱਕ ਨੌਜਵਾਨ ਗੁਆਂਟਾਨਾਮੋ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋਈ ਹੈ, ਤੇ ਹੁਣ ਇਹ ਖਬਰ ਡੇਰਾਬੱਸੀ ਦੇ ਨੌਜਵਾਨ ਦੇ ਨਾਲ ਸੰਬੰਧਿਤ ਹੈ। ਡੇਰਾਬੱਸੀ ਦੇ ਪਿੰਡ ਸ਼ੇਖਪੁਰ ਕਲਾਂ ਦਾ ਰਣਦੀਪ ਸਿੰਘ ਡੌਂਕੀ ਦੇ ਰੂਟ ਦੇ ਉੱਤੇ ਜਿਹੜਾ ਮੌਤ ਹੋਈ ਹੈ ਇਸ ਨੌਜਵਾਨ ਦੀ। ਪਿਛਲੇ ਕਈ ਦਿਨਾਂ ਤੋਂ ਬਿਮਾਰ ਸੀ ਇਹ ਨੌਜਵਾਨ, ਬਿਮਾਰੀ ਕਰਕੇ ਇਸ ਨੌਜਵਾਨ ਦੀ ਕੱਲ ਸ਼ਾਮ ਨੂੰ ਉੱਥੇ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਜਦੋਂ ਪਤਾ ਲੱਗਦਾ ਤਾਂ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਲਗਾਤਾਰ ਇਹ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਨੌਜਵਾਨ ਦੀ ਮ੍ਰਿਤਕ ਦੇਹ ਦੇਸ਼ ਦੇ ਵਿੱਚ ਲਿਆਉਣ ਦੀ ਜਿਹੜੀ ਸਰਕਾਰ ਉਸ ਦੇ ਵਿੱਚ ਮਦਦ ਕਰੇ, ਸਰਕਾਰ ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੰਜਾਬ ਲੈ ਕੇ ਆਵੇ ਤਾਂ ਕਿ ਨੌਜਵਾਨ ਦੀਆਂ ਆਖਰੀ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਸਕਣ ਤੇ ਪਰਿਵਾਰ ਨੂੰ ਜਿਹੜਾ ਅੱਗੇ ਦੀ ਵੀ ਕਾਰਵਾਈ ਕੀਤੀ ਜਾਵੇ, ਏਜੰਟ ਤੇ ਵੀ ਕਾਰਵਾਈ ਕੀਤੀ ਜਾਵੇ ਜਿਸ ਦੇ ਵੱਲੋਂ ਝੂਠਾ ਸੁਪਨਾ ਇਸ ਨੌਜਵਾਨ ਨੂੰ ਦਿਖਾਇਆ ਗਿਆ। ਉੱਥੇ ਜੇਕਰ ਜ਼ਿਕਰ ਕਰੀਏ ਤਾਂ ਜਿਹੜੇ ਨੌਜਵਾਨ ਪਿਛਲੇ ਦਿਨੀ ਵੀ America ਤੋਂ ਵਾਪਸ ਆਏ ਨੇ, ਉਹਨਾਂ ਨੌਜਵਾਨਾਂ ਦੇ ਵੱਲੋਂ ਵੀ ਏਜੰਟਾਂ ਦੇ ਉੱਤੇ ਕਈ ਤਰੀਕੇ ਦੀਆਂ ਇਲਜ਼ਾਮ ਜਿਹੜਾ ਨੇ ਲਗਾਏ ਗਏ ਨੇ ਕਿ ਏਜੰਟ ਜਿਹੜਾ ਨੇ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਉਹਨਾਂ ਨੂੰ ਕੈਨੇਡਾ ਭੇਜਣ ਦਾ ਵਾਅਦਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੰਗਲਾਂ ਦੇ ਵਿੱਚ, ਪਨਾਮਾ ਦੇ ਜੰਗਲਾਂ ਦੇ ਵਿੱਚ ਤੇ ਜਿਹੜਾ ਨਹਿਰਾਂ ਦੇ ਵਿੱਚ ਛੱਡ ਦਿੱਤਾ, ਤੇ ਉਸ ਤੋਂ ਬਾਅਦ ਉਹ ਨੌਜਵਾਨ ਕਿਸੇ ਤਰ੍ਹਾਂ ਕਰ ਕਰ ਕੇ ਜਿਹੜਾ ਨੇ America ਪਹੁੰਚੇ ਨੇ। ਪੰਜਾਹ ਪੰਜਾਹ ਲੱਖ ਰੁਪਈਆ ਏਜੰਟਾਂ ਦੇ ਵੱਲੋਂ ਲਿਆ ਜਾਂਦਾ। ਤਾਂ ਵੱਡਾ ਸਵਾਲ ਇਹ ਬਣਦਾ ਹੈ ਕਿ ਹੁਣ ਇਸ ਸਾਰੇ ਚੀਜ਼ ਦੇ ਵਿੱਚ ਗਲਤੀ ਕਿਹਦੀ ਮੰਨੀ ਜਾਵੇ, ਕਿ ਜਿਹੜੇ ਨੌਜਵਾਨ ਚੰਗੇ ਭਵਿੱਖ ਦਾ ਸੁਪਨਾ ਦੇਖ ਕੇ ਇਹਨਾਂ ਏਜੰਟਾਂ ਦਾ ਸ਼ਿਕਾਰ ਹੋ ਰਹੇ ਨੇ, ਗਲਤੀ ਉਹਨਾਂ ਦੀ ਹੈ ਕਿ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਜਿਹੜਾ ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਫਿਰ ਗਲਤੀ ਏਜੰਟਾਂ ਦੀ ਹੈ ਜਿਹੜੇ ਨੌਜਵਾਨਾਂ ਨੂੰ ਝੂਠੇ ਸੁਪਨੇ ਦਿਖਾਉਂਦੇ ਨੇ ਤੇ ਉਹਨਾਂ ਨੂੰ ਝੂਠੇ ਸੁਪਨੇ ਦਿਖਾ ਕੇ ਪੈਸੇ ਇਕੱਠੇ ਕਰਦੇ ਨੇ ਤੇ ਨੌਜਵਾਨਾਂ ਨੂੰ ਉਹਨਾਂ ਦੇ ਹਾਲਾਤਾਂ ਦੇ ਉੱਤੇ ਛੱਡ ਦਿੱਤਾ ਜਾਂਦਾ ਹੈ। ਤੇ ਜਿਹੜੀ ਨਰਕ ਭਰੀ ਜ਼ਿੰਦਗੀ ਤੋਂ ਨੌਜਵਾਨ ਬਾਹਰ ਨਿਕਲਣਾ ਚਾਹੁੰਦੇ ਨੇ, ਜਿਹੜੇ ਚੰਗੇ ਸੁਨਹਿਰੇ ਭਵਿੱਖ ਦਾ ਸੁਪਨਾ ਦੇਖ ਕੇ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਨੇ, ਉਹ ਫਿਰ ਉੱਥੇ ਜਾ ਕੇ ਕਈ ਤਰੀਕੇ ਦੀਆਂ ਘਟਨਾਵਾਂ ਦਾ ਸ਼ਿਕਾਰ ਹੋ ਜਾਂਦੇ ਨੇ। ਜਦੋਂ ਤੋਂ ਜਹਾਜ਼ ਵਾਪਸ ਆਉਣ ਦੀ ਕਾਰਵਾਈ ਸ਼ੁਰੂ ਹੋਈ ਹੈ, ਜਦੋਂ ਤੋਂ America ਤੋਂ ਡਿਪੋਰਟ ਕਰਕੇ ਨੌਜਵਾਨ ਜਿਹੜੇ ਨੇ ਵਾਪਸ ਆਪਣੇ ਆਪਣੇ ਮੁਲਕਾਂ ਦੇ ਵਿੱਚ ਭੇਜੇ ਜਾ ਰਹੇ ਨੇ, ਉਸ ਸਭ ਦੇ ਦਰਮਿਆਨ ਇਹ ਪੰਜਾਬ ਦੀ ਦੂਸਰੀ ਘਟਨਾ ਹੈ ਜਦੋਂ ਡੌਂਕੀ ਰੂਟ ਦੇ ਰਾਹੀਂ ਜਾ ਰਹੇ ਨੌਜਵਾਨ ਦੀ ਮੌਤ ਹੋਈ ਹੈ। ਇਸ ਤੋਂ ਪਹਿਲਾਂ ਅਜਨਾਲਾ ਸ਼ਹਿਰ ਦੇ ਨੌਜਵਾਨ ਦੀ ਗੁਆਂਟਾਨਾਮੋ ਦੇ ਕੋਲ ਮੌਤ ਹੋ ਜਾਂਦੀ ਹੈ।
ਤੇ ਉਸ ਤੋਂ ਬਾਅਦ ਹੁਣ ਇਹ ਦੂਸਰਾ ਨੌਜਵਾਨ ਹੈ ਜਿਹੜਾ ਡੇਰਾਬੱਸੀ ਦਾ ਰਹਿਣ ਵਾਲਾ ਹੈ, ਰਣਦੀਪ ਸਿੰਘ ਇਸ ਦਾ ਨਾਮ ਹੈ। ਇਹ ਨੌਜਵਾਨ ਜਦੋਂ ਕੰਬੋਡੀਆ 'ਚ ਪਿਛਲੇ ਅੱਠ ਮਹੀਨੇ ਤੋਂ ਫਸਿਆ ਹੋਇਆ ਸੀ, ਜਿੱਥੇ ਇਸ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਸਰ, ਮੇਰਾ ਭਤੀਜਾ ਅੱਜ ਤੋਂ ਬਾਰਾਂ ਅਪ੍ਰੈਲ ਚੌਵੀ ਚ America ਵਾਸਤੇ ਗਿਆ ਸੀ। ਏਜੰਟ ਨੇ ਸਾਡੇ ਨਾਲ America ਪਹੁੰਚਾਉਣ ਦਾ ਵਾਅਦਾ ਕਰਕੇ ਸਾਡੇ ਨਾਲ ਧੋਖਾ ਕਰਿਆ, ਜਿਹਦੇ ਰਿਕਾਰਡਿੰਗ ਉਹਨਾਂ America ਪਹੁੰਚਾਉਣ ਦੀ ਬਜਾਏ ਪੈਸੇ ਲੈ ਕੇ ਉਹਨਾਂ ਕੰਬੋਡੀਆ 'ਚ ਹੀ ਉਹਨੂੰ ਤ- ਰੋਕਤਾ ਅ, ਤੇ ਉਹਨੂੰ ਖਾਣ ਪੀਣ ਨੂੰ ਵੀ ਨਹੀਂ ਦਿੱਤਾ, ਕਾਫੀ ਪੈਨੇ ਕਰਿਆ, ਜਿਸ ਦੇ ਕਾਰਨ ਮੁੰਡਾ ਸਾਡਾ ਕੰਮ ਡਿਪਰੈਸ਼ਨ 'ਚ ਆ ਕੇ ਤੇ ਉਹ ਕਾਫੀ ਹਾਲਤ ਵਿਗੜਨ ਕਰਕੇ ਉਹਦੀ ਕੱਲ ਬਾਰਾਂ ਕੁ ਵਜੇ ਸਾਡੇ ਕੋਲ ਮੈਸੇਜ ਆਇਆ, ਉਹਦੀ ਡੈਥ ਹੋ ਗਈ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਭਗਵੰਤ ਮਾਨ ਸਰਕਾਰ ਤੋਂ ਕਿ ਸਾਡੇ ਮੁੰਡੇ ਨੂੰ ਅ, ਦੀ ਡੈੱਡ ਬੋਡੀ ਨੂੰ ਸਾਡੇ ਘਰ ਤੱਕ ਪਹੁੰਚਾਇਆ ਜਾਵੇ ਤੇ ਏਜੰਟ ਦੁਆਰਾ ਅ, ਏਜੰਟ ਦੁਆਰਾ ਬਣਦੀ ਏਜੰਟ ਨੂੰ ਕਾਰਵਾਈ ਕਰਕੇ ਉਹਦੇ ਤੇ ਪਰਚਾ ਦਰਜ ਕਰਕੇ ਅ, ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਤਾਂ ਜੋ ਅ, ਇਹੋ ਜਿਹੇ ਠੱਗਾਂ ਨੂੰ ਅ, ਸਬਕ ਮਿਲੇ, ਤਾਂ ਜੋ ਦੂਜੇ ਹੋਰਾਂ ਨਾਲ, ਗਰੀਬਾਂ ਨਾਲ ਕੋਈ ਇਦਾਂ ਦੇ ਹੇਰ ਫੇਰ ਨਾ ਕਰੇ।
ਬਹੁਤ ਵੱ- ਮੰਦਭਾਗੀ ਘਟਨਾ ਹੈ ਜੀ। ਤੇ ਵੀ ਭਗਵੰਤ ਮਾਨ ਸਰਕਾਰ ਤੋਂ ਮੈਂ ਤਾਂ ਇਹੀ ਕਹਿੰਦਾ, ਤੁਹਾਨੂੰ ਸਾਰੀਆਂ ਗੱਲਾਂ ਕਰ ਲਈਆਂ ਜੀ, ਠੀਕ ਹੈ ਨਾ ਜੀ। ਭਗਵੰਤ ਮਾਨ ਸਰਕਾਰ ਤੋਂ ਮੈਂ ਤਾਂ ਇਹੀ ਇਨਸਾਫ ਮੰਗਦਾ ਜੀ, ਪਰਿਵਾਰ ਨੂੰ ਜਿਤਨੀ ਜਲਦੀ ਹੋ ਸਕੇ ਉਤਨੀ ਜਲਦੀ ਇਨਸਾਫ ਮਿਲੇ ਤੇ ਡੈੱਡ ਬੋਡੀ ਜਿਤਨੀ ਜਲਦੀ ਹੋ ਸਕੇ ਉਤਨੀ ਜਲਦੀ ਆਏ। ਭਗਵੰਤ ਮਾਨ ਸਰਕਾਰ ਨੂੰ ਇਹੀ ਅਰਦਾਸ ਹੈ ਸਾਡੀ ਤਾਂ ਜੀ।
ਇਹਦੇ ਵਿੱਚ ਜ਼ਿੰਮੇਵਾਰ ਤੁਸੀਂ ਪ- ਕੀ ਕਿਹਨੂੰ ਮੰਨਦੇ ਹੋ ਜੀ?
ਜ਼ਿੰਮੇਦਾਰ ਤਾਂ ਦੇਖੋ ਜੀ ਬਣਦੀ ਤਾਂ ਏਜੰਟ ਦੀ ਹੈ ਜੀ, ਬਾਕੀ ਏਜੰਟ ਨਾਲ ਗੱਲ ਕਰਕੇ ਹੀ ਪਤਾ ਲੱਗੇਗਾ ਜੀ ਏਜੰਟ ਕਿੱਦਾਂ ਕੀ ਕਹਿੰਦਾ ਜੀ।
ਠੀਕ ਹੈ।
ਤੇ ਉਹ ਬਣਦੀ ਤਾਂ ਕਾਰਵਾਈ ਏਜੰਟ ਤੇ ਹੈ ਜੀ, ਮਤਲਬ ਜਿਹੜਾ ਏਜੰਟ ਨੇ ਇਹ ਗਲਤ ਕੰਮ ਕੀਤਾ, ਅੱਠ ਮਹੀਨੇ ਤੋਂ ਲਾਰਾ ਲੱਪਾ ਲਾ ਕੇ ਇਹਨਾਂ ਨੂੰ ਪਰਿਵਾਰ ਨੂੰ ਤੇ ਪਰਿਵਾਰ ਦਾ ਬੱਚਾ ਇਹਨਾਂ ਨੂੰ ਕੀ ਕਹਿੰਦਾ, ਅੱਗੇ ਉਹਦੇ ਨਾਲ ਕੀ ਹੁੰਦਾ ਉਹ ਤਾਂ ਉਹੀ ਉਹੀ ਜਾਣਦਾ ਜੀ, ਠੀਕ ਹੈ ਨਾ ਜੀ। ਤੇ ਬਸ ਭਗਵੰਤ ਮਾਨ ਸਰਕਾਰ ਜਿਤਨੀ ਜਲਦੀ ਹੋ ਸਕੇ ਦੀ ਡੈੱਡ ਬੋਡੀ ਦਾ ਇੰਤਜ਼ਾਮ ਕਰੇ।
ਸਰ, ਮੇਰਾ ਭਤੀਜਾ ਅੱਜ ਤੋਂ ਬਾਰਾਂ ਅਪ੍ਰੈਲ ਚੌਵੀ ਚ America ਵਾਸਤੇ ਗਿਆ ਸੀ। ਏਜੰਟ ਨੇ ਸਾਡੇ ਨਾਲ।